ਪਿਛਲੇ ਸਾਲ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੇ ਨਜ਼ਦੀਕ ਹੀ ਇਸ ਅਸਥਾਨ ਦੀ ਸ਼ੁਰੂਆਤ ਅਰੰਭਤਾ ਕੀਤੀ ਗਈ। ਔਰ ਅੱਜ ਤਕਰੀਬਨ 21 ਅਸਥਾਨਾਂ ਤੇ ਇਸ ਸਥਾਨ ਤੋਂ ਗੁਰੂ ਸੰਗਤ ਦੀ ਦਿੱਤੀ ਕੋਈ ਮਾਇਆ ਵਿੱਚੋਂ 21 ਸਥਾਨਾਂ ਤੇ ਲੰਗਰ ਪਹੁੰਚਦਾ ਹੈ ਜਦੋਂ ਇਨਸਾਨ ਦੀ ਨੀਅਤ ਰਾਸ ਹੋਵੇਗੀ ਤੇ ਪਹਾੜ ਵੀ ਰਸਤਾ ਦੇ ਦੇਣਗੇ ਜੇ ਬੰਦੇ ਦੀ ਆਪਣੀ ਨੀਅਤ ਖੋਟੀ ਹੋਵੇ ਤੇ ਫੁੱਲਾਂ ਦੀ ਸੜਕ ਵੀ ਕੰਡੇ ਬਣ ਜਾਂਦੀ ਹੁੰਦੀ ਹੈ ਇਹ ਸਭ ਕੋਈ ਨੀਅਤ ਤੇ ਨਿਰਪਰ ਕਰਦਾ ਹੈ ਮੈਂ ਆਪ ਨੂੰ ਸਿਰਫ ਦੋ ਚਾਰ ਜਿਹੜੀਆਂ ਬੇਨਤੀਆਂ ਬਾਣੀ ਚੋਂ ਕਰਨੀਆਂ ਨੇ ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਵਿੱਚੋਂ ਇਹ ਜਿਹੜੀ ਸੇਵਾ ਹੈ ਭਾਈ ਸਾਹਿਬ ਉਹਨੇ ਸ਼ਬਦ ਪੜ੍ਹ ਕੇ ਗਏ ਇੱਕ ਪਦੇ ਦਾ ਪਾਠ ਕਰਕੇ ਗਏ ਕੀਰਤਨ ਚ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੇ 18ਵੀਂ ਅਸ਼ਟਪਦੀ ਦਾ ਪਦਾ ਗੁਰੂ ਘਰ ਦੇ ਅੰਦਰ ਸੇਵਾ ਕੇਵਲ ਕਰਮ ਨਹੀਂ ਹਾਲਾਂਕਿ ਸੇਵਾ ਕਰਮ ਵੀ ਹੈ ਪਰ ਇਸ ਘਰ ਵਿੱਚ ਸੇਵਾ ਕੇਵਲ ਕਰਮ ਨਹੀਂ ਸੱਚ ਏਵੇਂ ਇਸ ਘਰ ਦੇ ਅੰਦਰ ਸੇਵਾ ਕਰੈਕਟਰ ਵੀ ਬਣਦੀ ਹੈ ਸੇਵਾ ਆਚਰਣ ਬਣਦੀ ਹੈ ਇਸ ਗੱਲ ਨੂੰ ਥੋੜਾ ਜਿਆ ਆਪਾਂ ਦੇਖੀਏ ਮੈਂ ਕਰਮ ਸ਼ਬਦ ਵਰਤੇ ਅਸੀਂ ਸ਼ਰੀਰਕ ਤੌਰ ਤੇ ਸੇਵਾ ਦੇ ਨਾਮ ਤੇ ਜੋ ਕਰਮ ਕਰਾਂਗੇ ਉਹ ਬੰਦਾ ਆਪਣੀ ਰੋਜ਼ੀ ਦੀ ਖਾਤਰ ਆਪਣੇ ਪਰਿਵਾਰ ਵਿੱਚ ਆਪਣੇ ਬਿਜ਼ਨਸ ਵਿੱਚ ਵੀ ਉਹੀ ਕੰਮ ਕਰਦਾ ਮੰਨ ਲਓ ਇੱਕ ਇਨਸਾਨ ਗੁਰਦੁਆਰੇ ਸਰੀਰਕ ਤੌਰ ਤੇ ਝਾੜੂ ਲਾਂਦਾ ਹੈ ਤੇ ਬੀਬੀਆਂ ਰੋਜ਼ ਆਪਣੇ ਘਰਾਂ ਵਿੱਚ ਝਾੜੂ ਪੋਚਾ ਕਰਦੀਆਂ ਇਹ ਇਸ ਨੁਕਤੇ ਨੂੰ ਪਿਆਰਿਓ ਥੋੜਾ ਜਿਹਾ ਧਿਆਨ ਨਾਲ ਸੁਣਿਓ ਇਹ ਕੇਵਲ ਕਰਮ ਨਹੀਂ ਇਸ ਕਰਮ ਵਿੱਚੋਂ ਕਰੈਕਟਰ ਜੀਵਨ ਹੈ ਵੇਖਣ ਨੂੰ ਗੁਰੂ ਘਰ ਵਿੱਚ ਝਾੜੂ ਲਾ ਰਿਆ ਵੀ ਕਰਮਖੈ ਤੇ ਘਰ ਦੇ ਵਿੱਚ ਆਪਣੇ ਝਾੜੂ ਕੁ ਲਾ ਰਿਆ ਉਹ ਵੀ ਕਰਮਖੈ ਇੱਕ ਭਾਂਡੇ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ ਮਾਂਜਨੇ ਆ ਦੂਜੇ ਭਾਂਡੇ ਘਰ ਵਿੱਚ ਵੀ ਮਾਂਜੇ ਜਾਂਦੇ ਨੇ ਉਹ ਵੀ ਕਰਮਖੈ ਇੱਕ ਸੱਜਣ ਇੱਕ ਘੰਟਾ ਜੋੜਿਆਂ ਚ ਬੈਠ ਕੇ ਨਿਮਰਤਾ ਸਹਿ ਜੋੜਿਆਂ ਦੀ ਸੇਵਾ ਕਰਦਾ ਤੇ ਜਿਨ੍ਹਾਂ ਦੀ ਬੂਟਾਂ ਦੀਆਂ ਦੁਕਾਨਾਂ ਨੇ ਉਹ ਤਾਂ 24 24 ਘੰਟਿਆਂ ਵਿੱਚੋਂ 17 18 ਘੰਟੇ ਜੁੱਤੀਆਂ ਵਿੱਚ ਹੀ ਬਿٹے ਰਹਿੰਦੇ। ਕਰਮ ਇੱਕੋ ਜਿਹਾ ਹੈ ਨਾ ਜੀ। ਪਰ ਫਰਕ ਬੜਾ ਹੈ। ਉਹ ਕਰਮ ਸਿਰਫ ਪੇਟ ਦੀ ਰੋਜ਼ੀ ਦਾ ਸਾਧਨ ਹੈ। ਪਰ ਗੁਰੂ ਸਾਹਿਬ ਨੇ ਕਿਹਾ ਇਸ ਕਰਮ ਵਿੱਚ ਜਦੋਂ ਤੂੰ ਪਰਮਾਤਮਾ ਨੂੰ ਚੇਤੇ ਰੱਖ ਕੇ ਚੱਲੇਗਾ। ਕਰਮ ਸੰਸਾਰੀ ਹੀ ਹੋਣਗੇ ਪਰ ਇਹਨਾਂ ਸੰਸਾਰੀ ਕਰਮਾਂ ਦੇ ਨਾਲ ਤੈਨੂੰ ਆਤਮਿਕ ਜੀਵਨ ਦੀ ਉਚਤਾ ਮਿਲੇਗੀ। ਫਿਰ ਬੇਨਤੀ ਸੁਣਿਓ। ਇਸ ਕਰਮ ਵਿੱਚੋਂ ਦੋ ਗੱਲਾਂ ਅਸੀਂ ਆਮ ਤੌਰ ਤੇ ਜਦੋਂ ਕਰਮ ਕਰਨੇ ਇਸ ਵਿੱਚ ਗੁਰੂ ਜੀ ਨਾਲ ਕਹਿੰਦੇ ਨੇ ਕਿ ਤੂੰ ਹੱਥੀਂ ਸੇਵਾ ਕਰੀ ਤੇ ਚਿੱਤ ਕਰਕੇ ਸਿਮਰਨ ਕਰੀ ਹੱਥਾਂ ਨਾਲ ਸੇਵਾ ਕਰ ਤੇ ਫੁਰਨੇ ਦੇ ਤੌਰ ਤੇ ਖਿਆਲਾਂ ਦੇ ਤੌਰ ਤੇ ਜਾਂ ਜ਼ਬਾਨ ਤੋਂ ਬੋਲ ਕੇ ਤੂੰ ਗੁਰੂ ਕੀ ਬਾਣੀ ਗੁਰੂ ਦਾ ਸ਼ਬਦ ਪੜੀ ਸੱਚ ਇਹ ਵੇ ਜਦੋਂ ਇਸ ਕਰਮ ਨਾਲ ਸਿਮਰਨ ਰਲ ਜਾਂਦਾ ਹੈ ਤੇ ਇਸ ਘਰ ਦੇ ਵਿੱਚ ਮੈਂ ਬੇਨਤੀ ਕਰਾਂ 12 ਸਾਲ ਫਿਜ਼ੀਕਲ ਤੌਰ ਤੇ ਗਾਗਰ ਢੋਣ ਵਾਲੇ ਸਰੀਰਕ ਤੌਰ ਤੇ 12 ਸਾਲ ਬਾਬਾ ਅਮਰਦਾਸ ਨੇ ਗਾਗਰ ਢੋਈ ਪਰ ਉਹ ਕੇਵਲ ਸਰੀਰਕ ਕਰਮ ਨਹੀਂ ਸੀ ਉਹਨਾਂ ਦੇ ਧੁਰ ਅੰਦਰ ਗੁਰੂ ਦਾ ਸਿਮਰਨ ਇੰਨਾ ਕਿ ਚੱਲ ਰਿਹਾ ਹੈ ਕਿ 12 ਸਾਲ ਦੇ ਸੇਵਾ ਦੇ ਕਰਮ ਤੋਂ ਬਾਅਦ ਗੁਰੂ ਅਮਰਦਾਸ ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਿਸ ਬਣ ਗਏ ਕਰਮ ਉਹਨਾਂ ਕੀਤਾ ਫਿਰ ਮੈਂ ਰਿਪੀਟ ਕਰਾਂਗਾ ਕਰਮ ਕੀਤਾ ਹੈ ਉਹ ਕਰਮ ਕੇਵਲ ਰੋਜ਼ੀ ਦਾ ਸਾਧਨ ਨਹੀਂ ਕਈ ਲੋਕਾਂ ਦਾ ਕੀਤਾ ਸੀ ਪੁਰਾਣੇ ਸਮੇ ਲੋਕਾਂ ਦੇ ਘਰ ਚ ਪਾਣੀ ਭਰਨਾ ਦੇਖੋ ਉਹਨਾਂ ਗਾਗਰ ਟੋਈ ਪਰ ਸੇਵਾ ਕਰਦੇ ਕਿੱਥੇ ਪਹੁੰਚ ਗਏ ਪੱਖੇ ਲੋਕ ਪ੍ਰਾਤਨ ਸਮੇ ਮਜ਼ਦੂਰ ਵੀ ਚੱਲਦੇ ਸਨ ਪਰ ਇਸ ਘਰ ਵਿੱਚ ਸੰਗਤ ਵਿੱਚ ਪੱਖਾ ਚੱਲਣ ਵਾਲਾ ਸਰਦਾਰ ਕਪੂਰ ਸਿੰਘ ਸਿੱਖਾਂ ਦੇ ਵਿੱਚ ਨਵਾਬ ਕਪੂਰ ਸਿੰਘ ਬਣ ਗਿਆ ਮੈਂ ਬੇਨਤੀ ਕਰਾਂ ਥੋੜੀ ਜਿਹਾ ਮੈਂ ਉਦਾਹਰਣ ਦੇਣ ਲੱਗਾ ਇੱਕ ਸਰਦਾਰ ਨੂੰ ਅਸੀਂ ਯਾਦ ਕਰਨੇ ਜਿਹੜੀ ਖਰਮੰਦਰ ਸਾਹਿਬ ਦੀ ਇਮਾਰਤ ਖੋਣ ਹੈ ਇਹ ਉਹ ਨਹੀਂ ਜਿਹੜੀ ਗੁਰੂ ਅਰਜੁਨ ਦੇਵ ਦੇ ਵੇਲੇ ਸੀ ਆਪ ਨੂੰ ਪਤਾ ਹੋਣਾ ਜਦੋਂ ਅਬਦਾਲੀ ਆਇਆ ਉਹਨੇ ਕੁੱਪੇ ਰੱਖ ਕੇ ਇਸ ਇਮਾਰਤ ਨੂੰ ਉੜਾ ਦਿੱਤਾ ਸੀ ਤੇ ਇਸ ਇਮਾਰਤ ਨੂੰ ਦੁਬਾਰਾ ਬਣਾਉਣ ਲਈ ਸਿੱਖ ਸਰਦਾਰਾਂ ਵਿੱਚੋਂ ਜੋ ਸਿਰ ਕੱਢ ਨਾਮ ਸੀ ਉਹ ਸਰਦਾਰ ਜਸਾ ਸਿੰਘ ਆਲੂ ਵਾਲੀ ਦਾ ਸੀ ਆਪ ਨੂੰ ਪਤਾ ਹੋਣਾ ਤੇ ਇਹ ਜਿਹੜੀ ਬਿਲਡਿੰਗ ਹੈ ਇਹ ਮਿਸਤਰੀ ਦੇਸ ਰਾਜ ਦੀ ਨਿਗਰਾਨੀ ਵਿੱਚ ਬਣੀ ਸੀ ਤੇ ਮਿਸਤਰੀ ਦੇਸ ਰਾਜ ਦਾ ਜਿਹੜਾ ਪਿੰਡ ਹੈ ਉਹ ਸੁਰ ਸਿੰਘ ਹੈ ਆਪਾਂ ਸੁਰ ਸਿੰਘ ਬਾਬਾ ਬਿਰੀ ਚੰਦ ਜੀ ਸੰਤਾਨ ਜਿੱਥੇ ਰਹਿੰਦੀ ਮੈਂ ਸਿਰਫ ਇੱਕ ਉਦਾਹਰਣ ਆਪ ਨੂੰ ਇਤਿਹਾਸ ਵਿੱਚੋਂ ਤਾਂ ਦਿੱਤੀ ਹੈ ਕਿ ਸਾਖੀ ਸੁਣ ਕੇ ਖਰ ਬੰਦਾ ਨਾਲ ਤੋਰ ਪੈਂਦਾ ਕਈ ਵਾਰੀ ਗੁਰਬਾਣੀ ਦਾ ਡੂੰਗਾ ਵਿਸ਼ਾ ਸਮਝ ਨਹੀਂ ਪੈਂਦਾ ਤੇ ਮਨ ਉਕਤਾਨ ਵੀ ਲੱਗ ਪੈਂਦਾ ਕਈਆਂ ਦਾ ਉਸ ਵਕਤ ਸਰਦਾਰ ਜੱਸਾ ਸਿੰਘਾਲੋ ਵਾਲੀਏ ਨੇ ਆਪਣੇ ਤਨ ਤੇ ਲਈ ਚਾਦਰ ਥੱਲੇ ਵਿਛਾ ਦਿੱਤੀ ਲੱਖਾਂ ਰੁਪਏ ਇਕੱਠੇ ਹੋਏ ਮਿਸਤਰੀ ਦੇਸ ਰਾਜ ਨੂੰ ਸਟੈਂਪ ਦਿੱਤੀ ਗਈ ਮੋਹਰ ਦਿੱਤੀ ਗਈ ਖਾਲਸੇ ਦੀ ਕਿ ਜਦੋਂ ਵੀ ਤੈਨੂੰ ਪੈਸੇ ਦੀ ਲੋੜ ਹੋਏ ਜੰਗਾ ਜੁੱਧਾਂ ਦਾ ਵੇਲਾ ਸੀ ਤੁਸੀਂ ਕਿਸੇ ਵੀ ਨਸਲ ਤੋਂ ਪੈਸਾ ਮੰਗਾ ਸਕਦੇ ਹੋ ਮੈਂ ਕਹਿੰਦਾ ਕਿੰਨਾ ਵੱਡਾ ਇਤਬਾਰੀ ਬੰਦਾ ਸੀ ਮਿਸਤਰੀ ਦੇਸ ਰਾਜ ਜਿਨੂੰ ਲੱਖਾਂ ਰੁਪਏ ਸੰਦੂਕ ਭਰ ਕੇ ਦੇ ਦਿੱਤੇ ਨਾਲ ਸਟੈਂਪ ਦੇ ਦਿੱਤੀ ਖਾਲਸੇ ਨੇ ਤੇ ਤੇਰੀ ਸਟੈਂਪ ਤੇ ਜਿੰਨੇ ਵੀ ਪੈਸੇ ਮੰਗੇਗਾ ਤੈਨੂੰ ਦਿਆ ਦਿੱਤੇ ਜਾਣਗੇ ਤੂੰ ਹਰਮੰਦਰ ਸਾਹਿਬ ਉਸੇ ਤਰ੍ਹਾਂ ਹੀ ਬਣਾਣਾ ਹੈ ਮੈਂ ਜਿਹੜੀ ਬੇਨਤੀ ਕਰ ਲੱਗਾ ਜਦੋਂ ਮਿਸਤਰੀ ਦੇਸ ਰਾਜ ਨੂੰ ਸੇਵਾ ਮਿਲੀ ਇਹ ਆਪਣੇ ਘਰ ਗਿਆ ਘਰ ਜਾ ਕੇ ਕਹਿੰਦਾ ਅੱਜ ਖਾਲਸੇ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਬੜੀ ਵੱਡੀ ਸੇਵਾ ਦਿੱਤੀ। ਮੈਂ ਗੁਰੂ ਰਾਮਦਾਸ ਜੀ ਦੇ ਉਸ ਦਰਬਾਰ ਨੂੰ ਦਰਬਾਰਾ ਸੇਵਾ ਕਰਨੀ ਆਪਣੀ ਬੇਟੀ ਤੇ ਆਪਣੀ ਘਰ ਵਾਲੀ ਨੂੰ ਕਹਿੰਦਾ ਮੈਂ ਤੁਹਾਡਾ ਮੈਨੂੰ ਸਹਿਯੋਗ ਚਾਹੀਦਾ ਉਹਨਾਂ ਨੇ ਕਿਹਾ ਦੱਸੋ ਗੱਲ ਸੁਣਨ ਵਾਲੀ ਜੇ ਕਹਿਣ ਲੱਗੇ ਲੱਖਾਂ ਰੁਪਏ ਸਾਡੇ ਕੋਲ ਸੰਗਤ ਦੇ ਨੇ ਪਰ ਰੋਟੀ ਆਪਾਂ ਉਹਦੇ ਚੋਂ ਖਾਵਾਂਗੇ ਜਿਹੜੀ ਤੁਸੀਂ ਦੋਵੇਂ ਮਾਮਾ ਧੀਆਂ ਮਜ਼ਦੂਰੀ ਕਰਕੇ ਲਿਆਉਗੀ ਯਾਦ ਰੱਖਿਓ ਉਸ ਬੰਦੇ ਦੇ ਘਰ ਰੋਟੀ ਉਹਦੀ ਬੇਟੀ ਤੇ ਉਹਦੀ ਘਰ ਵਾਲੀ ਮਜ਼ਦੂਰੀ ਕਰਦੀ ਹੈ ਤੇ ਸੇਵਾ ਕਰਨ ਵਾਲੇ ਦੇ ਕੋਲ ਲੱਖਾਂ ਰੁਪਏ ਖਾਲਸੇ ਬੰਦੇ ਨੇ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਨੀਅਤ ਸਾਫ਼ ਹੋਵੇ ਕੌਮ ਆਪਣੇ ਬੱਚਿਆਂ ਦੇ ਸਿਰ ਵੀ ਦੇ ਦਿੰਦੀ ਹੈ ਜਦੋਂ ਨੀਅਤ ਭੈੜੀ ਹੋ ਜਾਏ ਲੋਕੀ ਗੋਲਕਾਂ ਵੀ ਲੁੱਟ ਕੇ ਲੈ ਜਾਂਦੇ ਇਹ ਇਹ ਅਸਲੀਅਤ ਹੈ ਜੀ ਨੂੰ ਕਿਸੇ ਦਿਨ ਨਹੀਂ ਦੇ ਮੈਂ ਆਪ ਨੂੰ ਬੇਨਤੀ ਕਰਾਂਗਾ ਕਰਮ ਰੱਬ ਦੇ ਘਰ ਚ ਕਿਵੇਂ ਥਾਂ ਬਣਾਉਂਦਾ ਇੱਕ ਮੈਂ ਬੇਨਤੀ ਇੱਕ ਸਪੌੜੀ ਅਸੀਂ ਲੈਣੀ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਬਾਣੀ ਆਸਾ ਕੀ ਵਾਰ ਵਿੱਚੋਂ ਮੈਂ ਕੇਵਲ ਇਤਿਹਾਸ ਦਾ ਪੱਖ ਨਹੀਂ ਰੱਖਾਂਗਾ ਤੇ ਇਹ ਮੈਂ ਬੇਨਤੀ ਇਹ ਕਰਨੀ ਚਾਹਨਾ ਇੱਕ ਪਾਸੇ ਪ੍ਰਮਾਤਮਾ ਨੂੰ ਭੁੱਲ ਕੇ ਅਸੀਂ ਕਹਿੰਦੇ ਜਿੰਨੇ ਕੰਮ ਕਰਨੇ ਆ ਕੋਈ ਕੰਮ ਤੇਰੇ ਅੱਗੇ ਨਹੀਂ ਚੱਲਣਾ ਤੇ ਇੱਥੇ ਕਿਹਾ ਜਾਂਦਾ ਜਿੰਨੀ ਸੇਵਾ ਦੇ ਕੰਮ ਕਰੇਗਾ ਇਹ ਰੱਬ ਦੀ ਦਰਗਾਹ ਜਾਣ ਦੇਖੋ ਇੱਕ ਪਾਠ ਆਪਰੂਸ ਕਰਦੇ ਹੋ ਕਿ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਤੇ ਅੱਗੇ ਕੀ ਹੈ ਅਵਰ ਕਾਜ ਕਾਜਦਾਰ ਤੇ ਕੰਮ ਅਬਰ ਕਾਜ ਤੇਰਾ ਕਿਤਾ ਨ ਕਾਮ ਜਿੰਨੇ ਤੂੰ ਕੰਮ ਧੰਦੇ ਕਰਨਾ ਪਿਆ ਕਿਸੇ ਕੰਮ ਨਹੀਂ ਆਉਨੇ ਮਿਲ ਸਾਧ ਸੰਗਤ ਭਜ ਕੇਵਲ ਨਾ ਤਾਂ ਕੋਈ ਕਾਜ ਕੰਮ ਨਹੀਂ ਨਾ ਅਬਰ ਕਾਜ ਤੇਰਾ ਕਿਤਾ ਨ ਕਾਮ ਤੇ ਦੂਜੇ ਪਾਸੇ ਬਾਣੀ ਕਹਿ ਰਹੀ ਹੈ ਕਿ ਇਤ ਤਨ ਲਾਗੇ ਬਾਣੀਆਂ ਸੁਖੋਵੇ ਸੇਵਕ ਬਾਣੀਆਂ ਵਿੱਚ ਦੁਨੀਆਂ ਸੇਵ ਕਮਾਈਆ ਤਾਂ ਦਰਗਹ ਬੈਸਨ ਪਾਈ ਇਸ ਨੂੰ ਬਰੀਕੀ ਨਾਲ ਫਿਰ ਸੁਣਿਓ ਮੈਂ ਉਹ ਵੀ ਕੰਮ ਦੁਨੀਆ ਚ ਕਰ ਰਿਹਾ ਜਿਹਨੂੰ ਬਾਬਾ ਜੀ ਕਹਿੰਦੇ ਨੇ ਅਵਰ ਕਾਇਤ ਤੇ ਰਕਿਤਾ ਨਕਾਮ ਭਾਂਡੇ ਮੈਂ ਢਿੱਡ ਲਈ ਵੀ ਮਾਂਜ ਰਿਹਾ ਤੇ ਭਾਂਡੇ ਮੈਂ ਸੇਵਾ ਲਈ ਵੀ ਕਰ ਰਿਹਾ ਕਾਇਤੇ ਕੋ ਜੈ ਨਾ ਕਰਮਿਕ ਕੋ ਨ ਮੈਂ ਚੁੱਲ੍ਹੇ ਅੱਗੇ ਆਪਣੇ ਘਰ ਵਿੱਚ ਵੀ ਖਲੋਲਾ ਤੇ ਗੁਰਦੁਆਰੇ ਵਿੱਚ ਖਲੋਤਾ ਕੰਮ ਤਾਂ ਇੱਕੋ ਜਿਹਾ ਸੱਚ ਐਵੇਂ ਮੈਂ ਜੋੜਿਆਂ ਚ ਖਲੋਨਾ ਲੰਗਰ ਦੀ ਸੇਵਾ ਚ ਖਲੋਨਾ ਕਰਮ ਉਹੀ ਹੈ ਪਰ ਇੱਕ ਕੰਮ ਉਹ ਵੀ ਜਿਹੜਾ ਮਾਇਆ ਦੀ ਸਿਰਫ ਪ੍ਰਾਪਤੀ ਲਈ ਉਹ ਕਿਸੇ ਵੀ ਕੰਮ ਨਹੀਂ ਜਦੋਂ ਰੱਬ ਨੂੰ ਚੇਤੇ ਕਰਕੇ ਕੋਈ ਕੰਮ ਕਰਦਾ ਉਹ ਕੀਤੀ ਹੋਈ ਸੇਵਾ ਰੱਬ ਦੀ ਦਰਗਾਹ ਵੀ ਥਾਂ ਦਵਾ ਦਿੰਦੀ ਇਸ ਕਰਕੇ ਮੈਂ ਇੱਕ ਬੇਨਤੀ ਕਰਾਂਗਾ ਹੁਣ ਸਾਡਾ ਸ਼ਹਿਰਾਂ ਚ ਹੋ ਗਿਆ ਪੈਸਾ ਬੜਾ ਬੜਾ ਪੈਸਾ ਹੋ ਗਿਆ ਲੋਕਾਂ ਕੋਲ ਪੁੱਛੋ ਕੋਈ ਤੇ ਸੇਵਾ ਮੁੱਕ ਗਈ ਬਜ਼ੁਰਗਾਂ ਨੂੰ ਪਤਾ ਹੈ ਪਹਿਲਾਂ ਅਖੰਡ ਪਾਠ ਸਾਹਿਬ ਰਖਾਣਾ ਤੇ ਕਿਹਾ ਜਾਂਦਾ ਸੀ ਭਾਈ ਸਾਹਿਬ ਜੀ ਤੁਹਾਨੂੰ ਪੰਜਾਂ ਸਿੰਘਾਂ ਪਾਠੀਆਂ ਨੂੰ ਬੇਨਤੀ ਹੈ ਲੰਗਰ ਘਰੋਂ ਸਾਡੇ ਛਕਣਾ ਜੀ ਆਪਣੇ ਹੱਥੀ ਬੀਬੀਆਂ ਲੰਗਰ ਤਿਆਰ ਕਰਦੀਆਂ ਸਨ ਲੰਗਰ ਬਾਣੀ ਪੜ੍ਹਦੇ ਆ ਤਿਆਰ ਕਰਨਾ ਤੇ ਪਾਤੀ ਸਿੰਘਾਂ ਨੂੰ ਆਪ ਆਹਤੀ ਲੰਗਰ ਛਕਾਣਾ ਬੱਚਿਆਂ ਨਿੱਕਿਆਂ ਨਿੱਕੇ ਨੇ ਨਲਕੇ ਢੇੜ ਕੇ ਖੂਹ ਤੋਂ ਪਾਣੀ ਲਿਆ ਕੇ ਇਸ਼ਨਾਨ ਕਰਾਣਾ ਪਰ ਚੇਤੇ ਰੱਖਿਓ ਅੱਜ ਸਿਰਫ ਕਾਣ ਤੇ ਲੰਗਰ ਬਣ ਕੇ ਰਹਿ ਜਾਂਦਾ ਹੈ ਲੰਗਰ ਤਾਂ ਹੋਟਲਾਂ ਦੇ ਵਿੱਚੋਂ ਆਉਂਦਾ ਪਿਆ ਹੈ ਕਿਉਂਕਿ ਅਨ ਜਿਹੜੇ ਉਹ ਬੰਦੇ ਦੀ ਬਿਰਤੀ ਦਾ ਬਹੁਤ ਪ੍ਰਭਾਵ ਕਬੂਲਦਾ ਯਾਦ ਰੱਖਿਓ ਇਹ ਕਰਮकांड ਨਹੀਂ ਜਿਹੋ ਜਿਹਾ ਮੇਰਾ ਸ਼ਰੀਰ ਦਾ ਔਰ ਹੈ ਮੇਰੇ ਹੱਥ ਨੂੰ ਲੱਗਾ ਹੋਇਆ ਅੰਨ ਮੇਰੀ ਬਾਡੀ ਦੇ ਫੁਰਨੇ ਦਾ ਅਸਰ ਜ਼ਰੂਰ ਕਬੂਲੇਗਾ ਸਵਾਲ ਹੀ ਨਹੀਂ ਪੈਦਾ ਹੁੰਦਾ ਅਸਰ ਨਾ ਕਬੂਲੇ ਗੁਰੂ ਗ੍ਰੰਥ ਸਾਹਿਬ ਚ ਇੱਕ ਬਚਨ ਹੈ ਮੰਨ ਲਓ ਇੱਕ ਬੰਦਾ ਪਰਮਾਤਮਾ ਦੀ ਇਬਾਦਤ ਕਰਦਾ ਹੈ ਸਿਮਰਨ ਕਰਦਾ ਹੈ ਤੇ ਉਸ ਦੇ ਹੱਥ ਵਿੱਚ ਸੁੱਕੀ ਰੋਟੀ ਹੈ ਕੋਈ ਘੋਈ ਚੋਪੜੀ ਨਹੀਂ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਉਸ ਦੇ ਸ਼ਰੀਰ ਦਾ ਔਰਾ ਇਨਾ ਜ਼ਬਰਦਸਤ ਹੈ ਉਹਦੀ ਸੁੱਕੀ ਰੋਟੀ ਵੀ ਖਾ ਕੇ ਅੰਦਰ ਨਾਮ ਚੱਲ ਪੈਂਦਾ ਤੇ ਸਾਖਤ ਦੇ ਘਰ ਵਿੱਚ 36 ਕੌਲੀਆਂ ਪਈਆਂ ਹੋਣ ਉਹ ਖਾਨ ਦੇ ਨਾਲ ਮਨ ਨਿਤਨੇ ਵਿੱਚ ਵੀ ਨਹੀਂ ਜੋੜਦਾ ਕਿ ਅਨ ਅਸਰ ਨਹੀਂ ਕਬੂਲਦਾ ਬੰਦੇ ਦਾ ਗੁਰੂ ਸਾਹਿਬ ਦਾ ਇੱਕ ਸ਼ਬਦ ਹੁੰਦਾ ਸੰਤਨ ਕਾ ਦਾਣਾ ਰੂਖਾ ਇਹ ਸ਼ਬਦ ਹੈ ਗੁਰੂ ਅਰਜਨ ਦੇਵ ਦਾ ਸੰਤ ਦੇ ਘਰ ਦੀ ਰੁੱਖੀ ਰੋਟੀ ਸੋ ਸਰਬ ਨਿਧਾਨ ਗ੍ਰਹਿ ਸਾਕਤ 36 ਪ੍ਰਕਾਰ ਦੇ ਵਿਖੂ ਸਮਾਨ ਸਾਕਤ ਦੇ ਘਰ ਦੇ 36 ਪ੍ਰਕਾਰ ਦੇ ਭੋਜਨ ਇਹ ਗੱਲ ਹੋਰ ਜਦੋਂ ਬਾਬਾ ਜੀ ਅਹਿਮਦਾਬਾਦ ਗਏ ਨਾ ਗੁਰੂ ਨਾਨਕ ਸਾਹਿਬ ਤੇ ਆਪ ਸਾਰੇ ਸੀ ਮਲਕ ਭਾਗੋ ਜੀ ਦਾ ਗੱਲ ਜ਼ਿਕਰ ਕਰਨੇ ਤੇ ਮੈਂ ਬੇਨਤੀ ਕਰਾਂਗਾ ਠੀਕ ਹੈ ਉਸ ਵੇਲੇ ਉਹ ਵਾਕਈ ਪਾਪ ਦੀ ਕਮਾਈ ਕਰਦਾ ਸੀ ਪਰ ਜਦੋਂ ਬਾਬਾ ਜੀ ਦੇ ਬਚਨਾਂ ਦੀ ਸ਼ੋਹ ਮਿਲੀ ਉਹ ਚਰਨ ਪਕੜ ਕੇ ਸੱਚੀ ਮੁੱਚੀ ਭਾਗਾ ਵਾਲਾ ਹੋ ਗਿਆ ਉਹਨੇ ਸਵੀਕਾਰ ਲਿਆ ਮੈਂ ਗਲਤ ਹਾਂ ਬਾਬਾ ਜੀ ਉੱਥੇ ਗਏ ਆ ਸਾਡੇ ਪ੍ਰਿੰਸੀਪਲ ਸਦबीर ਸਿੰਘ ਇਹ ਸ਼ਬਦ ਮੇਰੇ ਅਜੇ ਕੰਨਾਂ 'ਚ ਗੂਂਦੇ ਨੇ ਬੋਲਦੇ ਆ ਬੜੇ ਮਿੱਠੇ ਸ਼ਬਦ ਕਹਿੰਦੇ ਸਨ ਕਹਿੰਦੇ ਨੇ ਬਾਬਾ ਜੀ ਗਏ ਤੇ ਲਾਲੋ ਨੇ ਸੱਦਿਆ ਵੀ ਕੋਈ ਨਹੀਂ ਤੁਸੀਂ ਦੱਸੋ ਭਾਈ ਲਾਲੋ ਨੂੰ ਮੈਂ ਕਿਸਤੀ 'ਚ ਕਿਤੇ ਨਹੀਂ ਪੜਿਆ ਉਹਨੇ ਕਿਹਾ ਬਾਬਾ ਜੀ ਸਾਡੇ ਘਰ ਚਰਨ ਪਾਇਓ ਕਿਤੇ ਨਹੀਂ ਉਹ ਸਿਰਫ ਆਪਣੀ ਕਿਰਤ ਕਰਦਾ ਹੈ ਰੱਬ ਦਾ ਸ਼ੁਕਰ ਕਰਦਾ ਹੈ ਸੰਤੋਖੀ ਬੜਾ ਹੈ ਲੱਕੜਾਂ ਕੱਟਦਾ ਹੈ ਕਿੱਲੇ ਕੱਟਦਾ ਹੈ ਲੋਕਾਂ ਦੇ ਘਰੋਂ ਅਨਾਜ ਆਜਿੰਦਾ ਸ਼ੱਕ ਲੈਂਦਾ ਹੈ ਉਹ ਬਿਲਕੁਲ ਨਹੀਂ ਬਾਬਾ ਜੀ ਨੂੰ ਬੁਲਾਣ ਗਿਆ ਤੇ ਮਲਕ ਭਾਗੋ ਨੇ ਸੱਦੇ ਭੇਜੇ ਨਾ ਅਮੰਤਰਿਤ ਕੀਤਾ ਹੁਣ ਦੇਖੋ ਮੈਂ ਫਿਰ ਬੇਨਤੀ ਕਰਾਂਗਾ ਅਨ ਅਸਰ ਕਿਉਂ ਨਹੀਂ ਕਬੂਲਦਾ ਉਸ ਵਕਤ ਮਲਕ ਭਾਗੋ ਅਮੰਤਰਿਤ ਕਰਦਾ ਬਾਬਾ ਜੀ ਗਏ ਨਹੀਂ ਤੇ ਇਤਿਹਾਸ ਵਿੱਚ ਮੈਂ ਸਿਰਫ ਇੱਕੋ ਵਾਰੀ ਪੜਿਆ ਹੈ ਕਿ ਜਿੱਥੇ ਗੁਰੂ ਨਾਨਕ ਨੇ ਬੂਹਾ ਖੜਕਾ ਕੇ ਕਿਆ ਹੋਵੇ ਲਾਲੋ ਭੁੱਖ ਲੱਗੀ ਹੈ ਕੋਈ ਸ਼ੱਕ ਨnde ਬਾਬਾ ਜੀ ਤੇ ਭੁੱਖ ਦਾਸਰ ਹੀ ਕੋਈ ਨਹੀਂ ਅਸਲ ਚ ਰੋਟੀ ਨਹੀਂ ਸੀ ਸੱਚ ਇਹ ਵੀ ਭਾਈ ਲਾਲੋ ਦੀ ਨੀਅਤ ਰਾਸ ਵਾਲੀ ਬਖਸ਼ ਸੀ ਉਹ ਮਹਾਰਾਜ ਕਿੰਨੇ ਪ੍ਰਸ਼ਾਦਾ ਸ਼ਕਾ ਲਾਲੋ ਉਹ ਇੱਕੋ ਦਮ ਚੌਂਕਾ ਬਣਾਉਣ ਲੱਗ ਪਏ ਜਦੋਂ ਉਹਦੇ ਘਰੋਂ ਬੀਬੀ ਚੌਂਕਾ ਸਵਾਰਨ ਲੱਗੀ ਨਾ ਵੀ ਮਹਾਰਾਜ ਉਹ ਇਸ ਕਰਕੇ ਵੀ ਉੱਚੀ ਜਾਤ ਤੋਂ ਵੇਦੀਆਂ ਦੀ ਕੁੱਲ ਚੋਂ ਖੱਤਰੀ ਮਹਾਰਾਜ ਨੇ ਆਵਾਜ਼ ਦੇ ਕੇ ਕਿਹਿਆ ਵਿਆਹ ਇਹ ਚੌਂਕਾ ਕਾਦੇ ਲਈ ਕਹਿਣ ਲੱਗੇ ਆਪ ਜੀ ਦੇ ਬੈਠਣ ਲਈ ਕਹਿਣ ਲੱਗੇ ਛੱਡੋ ਸਾਰੀ ਧਰਤੀ ਹੀ ਨਾਨਕ ਦਾ ਚੌਂਕਾ ਹੈ। ਇਹ ਸਾਰੀ ਧਰਤੀ ਚੌਂਕਾ ਹੈ। ਮਹਾਰਾਜ ਜੀ ਨੇ ਲੰਗਰ ਸ਼ਕਿਆ। ਤੇ ਭਾਈ ਮਰਦਾਨੇ ਦੇ ਮਨ 'ਚ ਬਿਲਕੁਲ ਉੱਥੇ ਇਤਿਆਹ ਚ ਲਿਖਿਆ ਫੁਰਨਾ ਆਇਆ ਵੀ ਇਹ ਕੀ ਕਰਦਾ ਹੈ ਬਾਬਾ ਮੇਰਾ ਜਿਹੜਾ ਇੰਨੇ ਪਕਵਾਨ ਬਣਾ ਕੇ ਮੰਤਰਿਤ ਕਰਦਾ ਉਹਦੇ ਲ ਜਾਂਦਾ ਨਹੀਂ ਤੇ ਬਾ ਦਿੱਤਾ ਉੱਥੇ ਜਿਹਦੇ ਕੋਧਰੇ ਦੀ ਰੋਟੀ। ਮਹਾਰਾਜ ਕਹਿੰਦੇ ਮਰਦਾਨਿਆ ਫੁਰਨਾ ਨਾ ਬਣਾ ਤੂੰ ਜੀਵ ਤੇ ਰੱਖ ਕੇ ਤੈਨੂੰ ਅੰਮ੍ਰਿਤ ਦਾ ਸਵਾਦ ਆਇਆ। ਉਹ ਇੱਕ ਸਵਾਲ ਉੱਠਿਆ ਮਲਕ ਭਾਗੋ ਜਦੋਂ ਮਹਾਰਾਜ ਨਾਲ ਆਰਗੂਮੈਂਟ ਕਰਦਾ ਹੈ ਵੀ ਤੁਸੀਂ ਇਹਦੇ ਘਰ ਆ ਗਏ ਮੇਰੇ ਘਰ ਨਹੀਂ ਕਿਉਂ ਆਏ ਮਹਾਰਾਜ ਕਹਿੰਦੇ ਆ ਨਾ ਤੇਰੇ ਘਰ ਦੀ ਰੋਟੀ ਮੈਨੂੰ ਪਚਣੀ ਨਹੀਂ ਅਗਲਾ ਸਵਾਲ ਉਹ ਕਹਿੰਦਾ ਇੰਨੇ ਸੰਤ ਮਹੰਤ ਸਾਰੇ ਗਏ ਗੁਰੂ ਸਾਹਿਬ ਕਹਿੰਦੇ ਸਾਰੀ ਦੁਨੀਆ ਚਲੀ ਜਾਏ ਪਰ ਮੈਂ ਨਹੀਂ ਉਹ ਕਹਿੰਦਾ ਜੀ ਕਿਉਂ ਮਹਾਰਾਜ ਜੀ ਨੇ ਉੱਥੇ ਕਿਹਾ ਤੇਰੇ ਇਸ ਰੋਟੀ ਦੇ ਵਿੱਚ ਭੋਜਨ ਦੇ ਵਿੱਚ ਗਰੀਬਾਂ ਦੇ ਖੂਨ ਦੀਆਂ ਬੋਟੀਆਂ ਨੇ ਮੈਂ ਇੱਕ ਬੇਨਤੀ ਕਰਾਂ ਬੰਦਾ ਭਾਵੇਂ ਕਹਿੰਦਾ ਨਾ ਜੀ ਕੋਈ ਨਹੀਂ ਆਪਾਂ ਰਿਸ਼ਤ ਦੁਰਿਸ਼ ਦਾ ਕੰਮ ਕਰ ਲੈਨੇ ਆ ਪਰ ਇਹਨਾਂ ਲੰਗਰ ਲਈ ਕਰ ਲੈਨੇ ਆ ਠੀਕ ਹੈ ਲੋਕ ਸ਼ੱਕ ਕੇ ਚਲੇ ਜਾਣਗੇ ਪਰ ਗੁਰੂ ਨਾਨਕ ਉਹ ਲੰਗਰ ਮੂ ਨਹੀਂ ਲਾਏਗਾ ਉੱਥੇ ਉਹਨੇ ਗੱਲ ਕਹੀ ਕਹਿੰਦਾ ਜੇ ਇੱਕ ਬੁਰਕੀ ਤੋੜ ਕੇ ਕਾਲੀਂ ਦੇ ਕੀ ਹੋ ਜਾਂਦਾ ਬਾਬਾ ਜੀ ਦਾ ਉੱਤਰ ਸੁਣਨ ਵਾਲਾ ਹੈ ਕਹਿਣ ਲੱਗੇ ਮਲਕ ਭਾਗੋ ਕਿੱਕਰ ਦੇ ਬੀਜ ਨੂੰ ਖਾਤਿ ਚ ਮਲੋ ਬੀਜ ਵਿੱਚੋਂ ਕਦੀ ਕੰਡੇ ਨਹੀਂ ਚੁਬਦੇ ਜਦੋਂ ਬੀਜ ਧਰਤੀ ਚ ਜੰਮ ਜਾਂਦਾ ਕੰਡੇ ਉਦੋਂ ਹੀ ਚੁਬਦੇ ਆ ਤੇਰਾ ਮਾਲ ਪੂੜੇ ਖਾਂਦਿਆਂ ਕੁਝ ਨਹੀਂ ਸੀ ਹੋਣਾ ਪਰ ਜਦੋਂ ਰਬਾਬ ਮਰਦਾਨੇ ਨੇ ਵਜਾਣੀ ਸੀ ਤੇਰੀ ਰੋਟੀ 16 ਦੀ ਤਰ੍ਹਾਂ ਚੁਬਣੀ ਸੀ ਕਿਕਰ ਦੇ ਬੀਜ ਚ ਕੰਡੇ ਨਹੀਂ ਹੁੰਦੇ ਬੀਜਿਆਂ ਕੰਡੇ ਨਿਕਲਦੇ ਆ ਮੈਂ ਆਪ ਨੂੰ ਬੇਨਤੀ ਕਰਾਂਗਾ ਇਹ ਬਾਬਾ ਜੀ ਨੇ ਕਿਹਾ ਕਿ ਸੰਤਨ ਦਾ ਦਾਣਾ ਰੁੱਖਾ ਸੋ ਸਰਬ ਨਿਧਾਨ ਗ੍ਰਹ ਸਾਖ ਦੇ 36 ਪ੍ਰਕਾਰ ਤੇ ਬਿਖੂ ਸਮਾਨ ਉਧਰ ਮੈਂ ਬੇਨਤੀ ਕੀਤੀ ਇੱਕ ਪਾਸੇ ਅਵਰ ਕਾਜ ਕਿ ਤੇਰਾ ਕਿਤਾ ਨਾ ਕਾਮ ਤੇ ਜੇ ਤੂੰ ਸੇਵਾ ਕਰੇਗਾ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ ਤੇ ਅਗਲੀ ਤੋਕ ਸਾਡੇ ਪੰਜਾਬ ਦੇ ਇੱਕ ਖੇੜ ਨਾਲ ਸੰਬੰਧ ਤੇ ਕਉ ਨਾਨਕ ਬਾਹ ਲੁਡਾਈਏ ਇਹ ਬਾਬਾ ਜੀ ਦਾ ਸ਼ਬਦ ਹੈ ਬਾਹ ਲੁਡਾਈਏ ਇਹ ਸਾਡਾ ਕਲਚਰ ਦੇ ਵਿੱਚ ਕੋਟ ਹੋ ਜਾਣਾ ਉਹ ਵਿਦਵਾਨ ਕਹਿੰਦੇ ਆ ਬਾਹ ਲੜਾਈਆ ਦਾ ਰਥੇ ਬਾਹ ਉੱਚੀ ਕਰਕੇ ਆਪ ਨੂੰ ਪਤਾ ਹੈ ਕਬੱਡੀ ਖੇਡੀ ਜਾਂਦੀ ਹੈ ਜਦੋਂ ਜਾਫੀ ਪਕੜਦਾ ਹੈ ਨਾ ਤੇ ਜਿਹੜਾ ਰੇਡ ਪਾਣ ਵਾਲਾ ਹੈ ਉਹ ਜਾਫੀ ਤੋਂ ਪਕੜਨ ਵਾਲੇ ਦੇ ਖੱਤ ਛਡਾ ਕੇ ਉਹਨੂੰ ਵੰਗਾਰ ਕੇ ਨਿਕਲ ਜਾਏ ਜਦੋਂ ਆਪਣੇ ਪਾਲੇ ਵੱਲ ਜਾਂਦਾ ਹੈ ਕਦੀ ਦੇਖਿਓ ਪੈਰਾਂ ਨੂੰ ਪੱਪਾਂ ਭਾਰੋ ਕੇ ਨੱਚਦਾ ਹੈ ਤੇ ਉੱਚੀ ਬਾਹ ਕਰਦਾ ਹੈ ਉਹ ਵੰਗਾਰਦਾ ਮੈਨੂੰ ਕੋਈ ਰੋਕ ਕੇ ਵਿਖਾਏ ਬਾਬਾ ਕਹਿੰਦਾ ਤੂੰ ਸੇਵਾ ਕਰ ਇਹ ਜਮਦੂਤ ਇਹ ਧਰਮਰਾਜ ਲੋਕਾਂ ਨੂੰ ਵਿਗਾਰਦੇ ਨੇ ਸੇਵਾ ਕਰਨ ਵਾਲਿਆ ਤੂੰ ਪਹਿਲਵਾਨ ਦੀ ਤਰ੍ਹਾਂ ਇਹਨਾਂ ਨੂੰ ਵਿਗਾਰ ਕੇ ਜਾਏਗਾ ਲੁੱਟੀਆਂ ਪਾੰਦਾ ਜਾਏਗਾ ਤੈਨੂੰ ਕੋਈ ਨਹੀਂ ਰੋਕ ਸਕਦਾ ਏਡਾ ਵੱਡਾ ਬਾਬਾ ਜੀ ਦਾ ਬਚਨ ਗੁਰੂ ਨਾਨਕ ਸਾਹਿਬ ਦਾ ਇਤ ਤਨ ਲੱਗੈ ਬਾਣੀਆਂ ਸੁਖ ਹੋਵੇ ਸੇਵ ਕਮਾਣੀਆਂ ਸਭ ਦੁਨੀਆਂ ਆਮਣ ਜਾਣੀਆਂ ਵਿੱਚ ਦੁਨੀਆਂ ਸੇਵ ਕਮਾਈਐ ਤਾਂ ਦਰਗਾ ਬੈਸਨ ਪਾਈਐ ਤੇ ਅਗਲਾ ਬਚਨ ਇਹ ਕਹੋ ਨਾਨਕ ਬਾਹ ਲੁਡਾਈਐ ਸੱਚ ਮੁੱਚ ਆਪਣੀ ਬਾਹੂ ਉੱਚੀ ਕਰਕੇ ਜਿਹੜੀ ਮੈਂ ਪੁਣ ਮੈਂ ਇਤੋਂ ਤੱਕ ਕੀਤੀ ਥੋੜੀ ਇਤਿਹਾਸ ਦੀ ਗੱਲ ਆਓ ਹੁਣ ਥੋੜਾ ਜਿਹਾ ਬਾਣੀ ਚ ਟੁੱਬੀ ਮਾਰੀਏ ਸੱਚੀ ਮੈਂ ਪਹਿਲਾਂ ਕਰਤਾ ਕਰਦਾ ਸੀ ਅੱਜ ਵੀ ਮੈਂ ਇਤਿਹਾਸ ਨੂੰ ਕਦੀ ਇਗਨੋਰ ਨਹੀਂ ਕਰਦਾ ਪਹਿਲਾਂ ਤਕਰੀਬਨ ਸਾਖੀ ਪਰਚਲਿਤ ਰੱਖਣੀ ਹੁਣ ਮਨ ਕਹਿੰਦਾ ਨਹੀਂ ਮਨਾ ਸ਼ਰੀਰ ਵੀ ਢਲ ਗਿਆ ਤੇ ਜਿਸ ਮਕਸਦ ਲਈ ਆਪਾਂ ਆਏ ਆ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਬੜਾ ਡੂੰਗਾ ਪਾਈ ਪਿਆਰਾ ਸਿੰਘ ਬੈਠੇ ਨੇ ਬਹੁਤ ਸੋਹਣਾ ਕੀਰਤਨ ਕਰਦੇ ਨੇ ਗੁਰਮਖ ਆਸਾ ਕੀ ਵਾਰ ਦੀ ਇਸ ਪੌੜੀ ਦਾ ਪਾਠ ਕਰੋ ਕਿ ਸੇਵਾ ਕੇਵਲ ਕਰਮ ਨਹੀਂ ਸੇਵਾ ਕਰੈਕਟਰ ਹੁੰਦਾ ਉਹ ਪੌੜੀ ਹੈ ਸੇਵ ਕੀਤੀ ਸੰਤੋਖ ਈ ਜਿੰਨੇ ਸੱਚੋ ਸੱਚ ਧਿਆਇਆ ਯਾਦ ਰੱਖੋ ਇਹ ਇਹ ਹੈ ਸੇਵਾਦਾਰ ਦੇ ਅੰਦਰ ਦਾ ਆਚਰਣ ਜਿਹੜਾ ਸੇਵਾ ਵਿੱਚੋਂ ਨਿਕਲਦਾ ਮੈਂ ਫਿਰ ਆਪ ਨੂੰ ਬੇਨਤੀ ਕਰਾਂ ਮੈਂ ਹਜ਼ਾਰਾਂ ਕਿਤਾਬਾਂ ਪੜ ਲਾਂ ਹਉਮੇ ਵਿੱਚ ਨਹੀਂ ਹਜ਼ਾਰਾਂ ਕਿਤਾਬਾਂ ਪੜ ਲਾਂ ਤੇ ਮੈਂ ਸਾਲਾਂ ਬੱਧੀ ਬੋਲਦਾ ਰਹਾ ਤੇ ਮੈਂ ਕਾ ਉਹ ਨਾਮ ਜਪ ਲਓ ਸਿਮਰਨ ਕਰ ਲਓ ਓਏ ਅਮਰਤ ਛਕ ਲਓ ਓਏ ਮਰ ਜਾਣਾ ਜੇ ਰੋਲਾ ਪਾਈ ਜਾ ਲੋਕੀ ਸੁਣ ਕੇ ਚਲੇ ਜਾਣਗੇ ਅਨਪੜ ਬੰਦਾ ਸਿਰਫ ਸਿਮਰਨ ਤੇ ਸੇਵਾ ਕਰਨ ਵਾਲਾ ਇੱਕੋ ਵਾਰੀ ਸਜੇਜ ਤੇ ਕਹਿ ਦਿਓ ਸਿੱਖੋ ਗੁਰੂ ਗੋਬਿੰਦ ਸਿੰਘ ਦਾ ਅਮਰਤ ਛਕ ਜੋ ਲੋਕੀ ਹੱਥ ਜੋੜ ਕੇ ਖੜੇ ਹੋ ਜਾਣ ਮਸ ਕਰਕੇ ਕਿਆ ਸੇਵਾ ਇੱਕ ਕੈਰੈਕਟਰ ਹੈ ਅੰਦਰ ਦਾ ਆਚਰਣ ਹੈ ਸੇਵਾ ਮੈਨੂੰ ਯਾਦ ਹੈ ਮੈਂ ਬਾਬਾ ਹਰਬੰਸ ਸਿੰਘ ਜੀ ਕੋਲ ਬੈਠਾ ਦਿੱਲੀ ਬੰਗਲਾ ਸਾਹਿਬ ਕਥਾ ਕਰਨ ਗਿਆ ਤੇ ਮੇਰੀ ਇੱਛਾ ਹੁੰਦੀ ਹੈ ਮਨਾ ਆਪਣੀ ਤੇ ਕਮਾਈ ਕੋ ਨਹੀਂ ਜਿਹੜੇ ਕਮਾਈ ਵਾਲੇ ਨੇ ਤੂੰ ਕਟੋ-ਕਟ ਚਰਨ ਛੂਈ ਲੈ ਲੈ ਮੈਨੂੰ ਇੱਕ ਗੱਲ ਬੜੀ ਸੋਹਣੀ ਉਹਨਾਂ ਕਹੀ ਤੇ ਸੱਚੀ ਮੁੱਚੀ ਜੀ ਮੈਂ ਨਾ ਇਹ ਆਪਣਾ ਤਜਰਬਾ ਦੱਸਣਾ ਵੈਗਰੂ ਨੂੰ ਖੌਮੇ 'ਚ ਨਹੀਂ ਲੈ ਜਾਣਾ ਮੈਨੂੰ ਕਹਿੰਦੇ ਆ ਵੀ ਬਾਬਾ ਜੀਵਨ ਸਿੰਘ ਜੀ ਨਾ ਸੁਣਿਆ ਹੋਣਾ ਕਾਰਸੇਵਾਲੇ ਬਾਬਾ ਜੀਵਨ ਸਿੰਘ ਜੀ ਪਿਆਰਿਓ ਉਹਨਾਂ ਦੀ ਸੇਵਾ ਨੂੰ ਨਮਸਕਾਰ ਆ ਬਾਬਾ ਰਬਨ ਸਿੰਘ ਜੀ ਕਹਿੰਦੇ ਨੇ ਇੱਕ ਦਿਨ ਅਸੀਂ ਬਾਬਾ ਜੀਵਨ ਸਿੰਘ ਜੀ ਕੋਲ ਬੈਠੇ ਤੇ ਕਹਿੰਦੇ ਆ ਕਿ ਖਰ ਮੰਦਰ ਸਾਹਿਬ ਵਿੱਚੋਂ ਲੰਘਦਿਆਂ ਜੇ ਇੱਕ ਪੱਤਾ ਵੀ ਪ੍ਰਕਰਮਾਂ ਵਿੱਚ 베ਰੀ ਦਾ ਡਿੱਗਾ ਹੋਵੇ ਨਾ ਲੰਘਦੇ ਹੋਏ ਸਿੱਖਾ ਤੂੰ ਉਹਨੂੰ ਚੁੱਕ ਕੇ ਵੀ ਬਾਹਰ ਸੇਵਾ ਕਰ ਦੇ ਗੁਰੂ ਰਾਮਦਾਸ ਤੇਰਾ ਜਨਮ ਮਰਨ ਕੱਟ ਦੇਗਾ ਮੈਨੂੰ ਕੋਈ ਸ਼ਬਦ ਉਹ ਇੱਕ ਭਾਵਨਾ ਵਾਲੇ ਹਿਰਦੇ ਚੋਂ ਨਿਕਲਿਆ ਤੇ ਮੈਂ ਪਤਾ ਨਹੀਂ ਜਦੋਂ ਵੀ ਜਾਂਦਾ तकरीबन ਕਿਤੇ ਨਾ ਕਿਤੇ ਡੋਨਾ ਕਿਤੇ ਨਾ ਕਿਤੇ ਪੱਤਾ ਤੇ ਉਹ ਸ਼ਬਦ ਮੇਰੇ ਕੰਨਾਂ ਚ ਦੁਬਾਰਾ ਦੁਬਾਰਾ ਗੂੰਜਦਾ ਹੈ ਮੈਂ ਜਨਮ ਮਰਨ ਵਾਲੇ ਪਾਸੇ ਨਹੀਂ ਕਹਿੰਦਾ ਵੀ ਕੱਟਣ ਲਈ ਇੱਕੋ ਸ਼ਬਦ ਗੂੰਜਦਾ ਹੈ ਕਿ ਕੋਈ ਮਹਾਂਪੁਰਖ ਕਹਿੰਦਾ ਸੀ ਇੰਨਾ ਸੁਚੇਤ ਹੋ ਕੇ ਤੁਰਿਓ ਕਿ ਗੁਰੂ ਘਰ ਟਿੱਗੇ ਕੋ ਤਣਕੇ ਨੂੰ ਵੀ ਸਾਹਮਣੇ